ਪੀਵੀ ਟੂਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜਦੋਂ ਕੋਈ ਲੜਕੀ ਆਪਣੇ ਹੱਥਾਂ ਤੇ ਵਿਆਦੀ ਮਹਿੰਦੀ ਰਚਾ ਕੇ ਸ਼ਗਨ ਦਾ ਚੋੜਾ ਪਾ ਕੇ ਆਪਣੇ ਜੀਵਨ ਸਾਥੀ ਨਾਲ ਜਾਣ ਦੀ ਬੇਸਬਰੀ ਨਾਲ ਉਡੀਕ ਕਰ ਰਹੀ ਹੋਵੇ ਰਿਸ਼ਤੇਦਾਰ ਤੇ ਪਿੰਡ ਵਾਸੀ ਸਵਾਗਤ ਲਈ ਬਰਾਤ ਦਾ ਇੰਤਜ਼ਾਰ ਕਰਦੇ ਹੋਣ ਅਤੇ ਲਾੜਾ ਬਰਾਤ ਨਾਲ ਲੈ ਕੇ ਆਵੇ ਤਾਂ ਵਿਆਹਤਰ ਲੜਕੀ ਅਤੇ ਉਸਦੇ ਪਰਿਵਾਰ ਤੇ ਕੀ ਬੀਤਦੀ ਹੈ ਇਹ ਤਾਂ ਉਹੀ ਪਰਿਵਾਰ ਦੱਸ ਸਕਦਾ ਹੈ ਇਸੇ ਤਰ੍ਹਾਂ ਦੀ ਉਦਾਹਰਣ ਹੁਸ਼ਿਆਰਪੁਰ ਦੇ ਪਿੰਡ ਬੇਲਾ ਸਰਿਆਣਾ ਤੋਂ ਮਿਲੀ ਹੈ ਜਿੱਥੋਂ ਦੀ ਇੱਕ ਲੜਕੀ ਦੇ ਵਿਆਹ ਵਾਲੇ ਦਿਨ ਉਸ ਵਕਤ ਮਾਤਮ ਛਾ ਗਿਆ ਜਦੋਂ ਲੜਕੇ ਵਾਲੇ ਬਰਾਤ ਲੈ ਕੇ ਹੀ ਨਹੀਂ ਪੁੱਜੇ ਅਤੇ ਨਾਲ ਹੀ ਉਹਨਾਂ ਨੇ ਵਿਆਹ ਕਰਨ ਤੋਂ ਇਨਕਾਰ ਕਰ ਦਿੱਤਾ ਲੜਕੀ ਵਾਲੇ ਕਾਰ ਵਿੱਚ ਸਾਰੇ ਰਿਸ਼ਤੇਦਾਰ ਅਤੇ ਪਿੰਡ ਵਾਸੀ ਸਵਾਗਤ ਲਈ ਬਰਾਤ ਦਾ ਇੰਤਜ਼ਾਰ ਕਰਦੇ ਰਹਿ ਗਏ ਇਸ ਮੌਕੇ ਜਾਣਕਾਰੀ ਦਿੰਦਿਆਂ ਲੜਕੀ ਦੇ ਪਿਤਾ ਸਾਈ ਮੁਹੰਮਦ ਨੇ ਦੱਸਿਆ ਕਿ ਉਹਨਾਂ ਦੀ ਲੜਕੀ ਦੀ ਸ਼ਾਦੀ 1 ਮਹੀਨਾ ਪਹਿਲਾਂ ਲੁਧਿਆਣਾ ਨਜ਼ਦੀਕ ਪਿੰਡੇ ਇੱਕ ਪਿੰਡ ਦੇ ਲੜਕੇ ਨਾਲ ਤੈਅ ਹੋਈ ਸੀ पर व्याह वाले दिन लड़के वाले बरात लेके ही नहीं पुजे जिस करके जिथे पिंड वाले रिश्तेदार परिवारिक मैंबर हैरान से परेशान होए उ ही व्यंतर लड़की दा रो रो के बुरा हाल है उन्होंने दसिया कि उन्होंने वलों लखा रुपए खर्च के बरात ले तरह के बनाए पकवान भी खराब हो गए होर जानकारी ले, ले लड़की दे परिवारक मैंबर नाल करदे हां गलबात अते अपने इलाके दर देखण देखने इस चैनल नबसक्राइब अते फॉलो जरूर करो जी धन्यवाद ਮੇਰਾ ਨਾਮ ਸਾਈ ਹੈ ਜੀ ਸਾਈ ਜੀ ਇਹ ਬੇਟੀ ਦਾ ਵਿਆਹ ਕਦੋਂ ਦਾ ਮقرਰ ਹੋਇਆ ਸੀਗਾ ਔਰ ਕਿਸ ਤਰ੍ਹਾਂ ਬਰਾਤ ਹੋਣੀ ਹੈ ਯਾਨੀ ਕਿ ਮقرਰ ਹੋਇਆ ਸੀ ਇੱਕ ਮਹੀਨਾ ਪਹਿਲਾਂ ਸਾਡੇ ਰਿਸ਼ਤਾ ਹੋ ਗਿਆ ਸੀ ਤੇ 4 ਤਕਰੀਕ ਨੂੰ ਸਾਡੇ ਦਿਨ ਵਾਰ ਤੈ ਹੋ ਗਿਆ ਦੇਸੀ 28 ਤਰੀਕ ਰੱਖੀ ਗਈ ਤੇ 28 ਤਰੀਕ ਦਿਨ ਮਤਲਬ 13 ਤਰੀਕ ਆਂਦੀ ਸੀ ਵਿਆਹ ਦੀ 4 ਦਿਨ ਬਾਅਦ ਰਿਸ਼ਤੇਦਾਰਾਂ ਨੇ ਸਾਨੂੰ ਕਿਹਾ ਵੀ ਇਹ ਰਿਸ਼ਤਾ ਮਤਲਬ ਵਿਆਹ ਜਿਹੜਾ ਅੱਗੇ ਪਿੱਛੇ ਕਰਨਾ ਹੈਗਾ ਫੇਰ ਉਹਨਾਂ ਨੇ ਤਰੀਕ ਬਦਲ ਕੇ 29 ਤਰੀਕ ਰੱਖੀ ਵਿਆਹ ਦੀ ਤਰੀਕ ਸਾਡੀ ਆ ਗਈ 14 ਤਰੀਕ ਜੀ ਬਰਾਤ ਦੀ ਤੇ 13 ਤਰੀਕ ਨੂੰ ਸਾਡੀ ਧਾਮ ਸੀਗੀ ਜੀ ਤੇ ਵਿਆਹ ਦਾ ਬਿਲਕੁਲ ਪੂਰਾ ਅਸੀਂ ਮਤਲਬ ਜੋ ਵੀ ਆਮ ਸਮਾਜ ਦੇ ਹਿਸਾਬ ਨਾਲ ਖਾਣਾ ਲੰਗਰ ਚੱਲਦਾ ਪਿਆ ਜੀ ਸਾਡੇ ਰਿਸ਼ਤੇਦਾਰ ਦੋ ਤਿੰਨ ਦਿਨ ਪਹਿਲਾਂ ਆ ਜਾਂਦੇ ਨੇ ਬੈਠੇ ਸੀ ਸਾਰਾ ਪਰਿਵਾਰ ਪਿੰਡ ਦੇ ਵੀ ਆਏ ਸੀ ਧਾਮ ਖਾਣ ਵਾਸਤੇ ਬੜਾ ਖੁਸ਼ੀ ਖੁਸ਼ੀ ਨਾਲ ਮਾਹੌਲ ਸੀਗਾ ਦੂਜੇ ਦਿਨ ਉਹਨਾਂ ਨੇ ਟਾਈਮ ਸਾਨੂੰ ਮਤਲਬ 12 ਵਜੇ ਬਰਾਤ ਪਹੁੰਚਣ ਦਾ ਸੀਗਾ ਤੇ 1 ਵਜੇ ਸਾਡੇ ਨਕਾਹ ਦਾ ਟਾਈਮ ਮقرਰਾ ਸੀਗਾ ਜਿਹੜੇ ਮਤਲਬ 12 1 ਦੇ 1 ਤੋਂ ਟਾਈਮ ਲੰਘ ਗਿਆ ਫਿਰ ਸਾਨੂੰ ਮਤਲਬ ਉਸ ਗੱਲ ਦੀ ਚਿੰਤਾ ਹੋ ਗਈ ਵੀ ਕੀ ਗੱਲ ਹੋ ਗਈ ਬਰਾਤ ਪਹੁੰਚੀ ਕਿਉਂ ਨਹੀਂ ਫਿਰ ਅਸੀਂ ਆਪਣੇ ਰਿਸ਼ਤੇਦਾਰਾਂ ਨੂੰ ਫੋਨ ਕੀਤਾ ਵੀ ਸਾਡੇ ਬਰਾਤ ਨਹੀਂ ਆਈ ਕੀ ਗੱਲ ਹੋਈ ਉਹਨਾਂ ਰਿਸ਼ਤੇਦਾਰਾਂ ਨੇ ਹੀ ਸਾਨੂੰ ਦੱਸਿਆ ਕਿ ਸਾਨੂੰ ਤੇ ਬਰਾਤ ਦਾ ਜਵਾਬ ਦਿੱਤਾ ਹੋਇਆ ਉਹਨਾਂ ਨੇ ਕਿ ਆਪਾਂ ਬਰਾਤ ਲੈ ਕੇ ਨਹੀਂ ਜਾਣਾ ਉਥੇ ਤੇ ਉਹਨਾਂ ਨੂੰ ਅਸੀਂ ਪੁੱਛਿਆ ਵੀ ਕਾਰਨ ਕੀ ਹੈ ਕਿਉਂ ਜਵਾਬ ਦਿੱਤਾ ਕੀ ਗੱਲ ਹੋ ਗਈ ਉਹਨਾਂ ਨੇ ਕਿਹਾ ਕਿ ਭਾਈ ਸਾਨੂੰ ਮਤਲਬ ਦਾਜ ਸਾਡੀ ਮਨਪਸੰਦ ਦਾ ਨਹੀਂ ਹੈਗਾ ਘੱਟ ਦਿੰਦੇ ਪਏ ਤੇ ਮੇਰੀਆਂ ਮਤਲਬ ਚਾਰ ਲੜਕੀਆਂ ਮੈਂ ਤਿੰਨਾਂ ਲੜਕੀਆਂ ਨੂੰ ਦਾਜ ਦਿੱਤਾ ਸੀ ਸਾਡਾ ਤੇ ਸੀਗਾ ਕਿ ਜਿੱਦਾਂ ਤਿੰਨਾਂ ਨੂੰ ਦਾਜ ਦਿੱਤਾ ਇਦਾਂ ਹੀ ਇਹਨੂੰ ਵੀ ਦਾਜ ਦੇ ਕੇ ਤੋੜ ਦਈਏ ਸਈਦ ਦੇ ਮੁਤਾਬਕ ਆਹੀ ਮਜ਼ਦੂਰ ਬੰਦੇ ਆ ਡੰਗਰ ਪਸ਼ੂ ਪਾਲਣ ਵਾਲੇ ਬੰਦੇ ਆ ਸੀ ਇੰਨਾ ਸਾਡੇ ਵਿੱਚ ਹਿੰਮਤ ਨਹੀਂ ਸੀ ਤੇ ਹੋਣ ਇਸ ਹਾਂਜੀ ਇਸ ਮਾਮਲੇ ਨੂੰ ਲੈ ਕੇ ਅਸੀਂ ਹਾਜੀ ਪਟਾਣਾ ਐਸਐਸਓ ਸਾਹਿਬ ਦੇ ਗਾੜੀ ਸ਼ਿਕਾਇਤ ਕੀਤੀ ਹੈ ਮੰਗੇ ਕਰਦੇ ਆ ਕਿ ਸਾਡੀ ਲੜਕੀ ਦੀ ਮਤਲਬ ਜਿਹhle ਰਿਸ਼ਤਾ ਕਰਦੇ ਆ ਤੇ ਉਹ ਨਕਾਹ ਗਿਣਿਆ ਜਾਂਦਾ ਹੈ ਕਿ ਅਸੀਂ ਦੂਸਰੀ ਜਗ੍ਹਾ ਇਹਦਾ ਰਿਸ਼ਤਾ ਵੀ ਨਹੀਂ ਕਰ ਸਕਦੇ ਉਹ ਫਾਰਗਤੀ ਦੇਣਗੇ ਤੇ ਆਪਾਂ ਦੂਸਰੀ ਜਗ੍ਹਾ ਰਿਸ਼ਤਾ ਕਰ ਸਕਦੇ ਆ ਜੇ ਆਪਾਂ ਫਾਰਗਤੀ ਲੈਣ ਜਾਂਦੇ ਆ ਤੇ ਅਗਲੇ ਨੇ 10 ਜਾਂ 20 ਲੱਖ ਦੀ ਐਡਵਾਂਟ ਦੇਣੇ ਜਿਹੜੀਆਂ ਅਸੀਂ ਇੰਨੇ ਗਰੀਬ ਬੰਦੇ ਆ ਅਸੀਂ ਪੈਸੇ ਦੇ ਨਹੀਂ ਸਕਦੇ ਬਾਕੀ ਜਿਹੜਾ ਇਹ ਸਾਡਾ ਇਹਨਾਂ ਨੇ ਖਰਚਾ ਕਰਵਾਇਆ ਇਹਦੀ ਅਸੀਂ ਮੰਗ ਕਰਦੇ ਆ ਕੀ ਨਾਮ ਤੁਹਾਡਾ? ਰੋਸ਼ਨਦੀਨ। ਰੋਸ਼ਨ ਜੀ। ਹਾਂ ਜੀ। ਬੇਟੀ ਦਾ ਪਰਿਵਾਰ ਦੇ ਵਿੱਚ ਵਿਆਹ ਰੱਖਿਆ ਹੋਇਆ ਸੀ। ਹਾਂ ਜੀ। ਕੀ ਕਹਿਣਾ ਚਾਹੁੰਦੇ ਹੋ ਔਰ ਕੀ ਮੰਗ ਕਰਦੇ ਹੋ ਤੁਸੀਂ? ਜੀ ਮੈਂ ਤਾਂ ਮੰਗ ਇਹ ਕਰਦਾ ਸਾਡੀ ਜ਼ਿੰਦਗੀ ਕੁੜੀ ਦੀ ਖਰਾਬ ਹੋ ਚੁੱਕੀ। ਇੱਜ਼ਤ ਕੁੜੀ ਦੀ ਬਿਲਕੁਲ ਖਰਾਬ ਏ। ਜੇ ਅਸੀਂ ਹੋਰ ਵੀ ਕਿਸੇ ਵੀ ਦਈਏ ਦੇ ਇਸ ਕੁੜੀ ਨੂੰ ਸਾਰੀ ਜ਼ਿੰਦਗੀ ਚ ਬੋਲੀਆਂ ਠੋਕਰ ਚੱਲਿਆ ਹੀ ਰਹਿਣੀਆਂ। ਇਹ ਇਸ ਤਰ੍ਹਾਂ ਆਏ ਜੇ ਹੁਣ ਉਹਨਾਂ ਨੂੰ ਅਸੀਂ 20 ਲੱਖ ਰੁਪਈਆ ਦੇਾਂਗੇ ਤੇ ਇਹਦੀ ਫਾਰਗਤੀ ਲਿਆਂਗੇ। ਸਾਡੇ ਕੋਲੋਂ 20 ਲੱਖ ਹੋਣਾ ਨਹੀਂ। ਸਾਡੇ ਕੋਲ ਪਾਰਕ ਦੀ ਲਈ ਜਾਣਤੀ ਨਹੀਂ ਉਹਨਾਂ ਕੋਲ ਲੜਕੇ ਕੋਲ ਸਾਡੇ ਕੋਲ ਗੱਲਬਾਤ ਹੋਈ ਹੈ ਹਾਂ ਹਾਂ ਉਹਦੇ ਸੋਰੇ ਨਾਲ ਹੋਈ ਸੀ ਤੇ ਮੈਂ ਉਹਨੂੰ ਕਿਹਾ ਤੂੰ ਆ ਜਾ ਹਾਂ ਕਹਿੰਦਾ ਮੇਰੀ ਮਰਜ਼ੀ ਦੀ ਦਾਜ ਹੀ ਹੈ ਨਹੀਂ ਤੁਹਾਡੇ ਕੋਲ ਮੇਰੀ ਮਰਜ਼ੀ ਦਾ ਉਹਦੇ ਕੋਲ ਯਾਨੀ ਦਾਜ ਕਰਨ ਦੱਸਿਆ ਹਾਂਜੀ ਹਾਂਜੀ ਮਰਜ਼ੀ ਦੀ ਬਾਕੀ ਮੇਰੀ ਮਰਜ਼ੀ ਦਾ ਤੁਹਾਡੇ ਕੋਲ ਹੈ ਨਹੀਂ ਮਾ ਜੀ ਪਹਿਲਾਂ ਦੋ ਸਾਡੇ ਦਾ ਬੜਾ ਸੋਹਣਾ ਵਿਆਹ ਰੱਖਿਆ ਗੱਲਾਂ ਬਾਤਾਂ ਚੱਲੀਆਂ ਰਹੀਆਂ ਹੁਣ ਤੂੰ ਸਾਨੂੰ ਆਗੇ ਇੰਦਾ ਆ ਕੇ ਜਵਾਬ ਲਾ ਪਿਆ ਨਹੀਂ ਮਨ ਕਰਦੇ ਤੁਸੀਂ ਪੰਜਾਬ ਪੁਲਿਸ जब लड़की के हो जाते है, जिसको हम निकाह कहते हैं। जी। और अरबी में उसको अकद कहते है जब उसका निकाह हो जाता है तो फिर जब तक उसका वो तलाक ना हो तब तक वो दूसरी जगह शादी नहीं कर सकती है क्योंकि हमारे यहाँ इस्लाम के अंदर ये भी है कि निकाह के ऊपर दूसरा निकाह हो सकता नहीं है तो मैं यहाँ का इमाम हूँ निकाह भी आज मुझे ही पढ़ना था तो जहाँ तक बात पहुँची कि इस तरह की जो ये घटना आज मैं भी पहली मरतबा देख रहा हूँ तो ये नाकबिल कबूल है इसलिए हमारी यही मांग है कि इनको इंसाफ़ दिया जाए और इस बच्चे के जो है तलाक रमे यानी जिसको कहते हैं फ़र्खती दिलवाई जाए